ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਅੱਜ ਸਾਡੀ ਜਥੇਬੰਦੀ ਦੀ ਸੂਬੇ ਦੀ ਮੀਟਿੰਗ ਛੰਨਾ ਦੇ ਗੁਰਦੁਆਰੇ ਦੇ ਵਿੱਚ ਹੋਈ ਹੈ, ਫਤਿਹਗੜ੍ਹ ਛੰਨਾ ਦੇ ਵਿੱਚ, ਜਿਹਦੇ ਵਿੱਚ ਬਹੁਤ ਸਾਰੇ ਅਹਿਮ ਮੁੱਦੇ ਵਿਚਾਰੇ ਗਏ ਨੇ, ਜਿਹਦੇ ਹੜ੍ਹਾਂ ਪੀੜਤਾਂ ਦੀ ਮਦਦ ਜਿਹੜੀ ਅਸੀਂ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ, ਉਹਦੀ ਜਿਹੜੀ ਕੁੱਲ ਡਿਟੇਲ ਹੈ ਕਿ ਕਿੰਨੇ ਪਿੰਡਾਂ 'ਚ, ਕਿਹੜੇ-ਕਿਹੜੇ ਖੇਤਰ ਦੇ ਵਿੱਚ, ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਹੜ੍ਹਾਂ ਦੀ ਪੀੜਤਾਂ ਦੀ ਅਸੀਂ ਕਿੰਨੀ ਕਣਕ, ਕਿੰਨੀ ਤੂੜੀ, ਕਿੰਨਾ ਅਚਾਰ, ਕਿੰਨੇ ਸੂਟ ਤੇ ਉਹ ਕਿੰਨਾ ਸਾਜੋ ਸਮਾਨ ਅਸੀਂ ਉਹਨਾਂ ਨੂੰ ਵੰਡਿਆ ਹੈ, ਉਹਦਾ ਸਾਰੇ ਦੀ ਡਿਟੇਲ ਝੰਡਾ ਸਿੰਘ ਕਰਨਗੇ, ਰਿਪੋਰਟ ਉਹਨਾਂ ਕੋਲੇ ਹੈ। ਤੇ ਦੂਜਾ ਇਸ਼ੂਆਂ ਤੇ ਅਸੀਂ ਕੀਤਾ ਵੀ ਜਿਹੜੀ ਪਰਾਲੀ ਵਾਲੇ ਮਸਲੇ ਤੇ ਜਥੇਬੰਦੀ ਨੇ ਆਪਣੀ ਪੋਜੀਸ਼ਨ ਬਣਾਈ ਹੈ ਕਿ ਅਸੀਂ ਪ੍ਰਦੂਸ਼ਣ ਕਰਨ ਦੇ ਹੱਕ 'ਚ ਨਹੀਂ ਹਾਂ, ਕਿ ਸਰਕਾਰ ਤੇ ਕੋਰਟਾਂ ਦੀਆਂ ਹਦਾਇਤਾਂ ਦੇ ਬਹਾਨੇ ਲੈ ਕੇ ਕਿਸਾਨਾਂ ਤੇ ਪਰਚੇ ਮੜ੍ਹਨ ਦਾ ਤੇ ਡਾਂਗ ਦੇ ਜ਼ੋਰ ਨਾਲ ਪਰਾਲੀ ਨੂੰ ਨਾ ਸਾੜਨ ਦਾ ਦਬਾਅ ਪਾਇਆ ਜਾ ਰਿਹਾ ਹੈ, ਕਿਸਾਨਾਂ ਨੂੰ ਧਮਕਾਇਆ ਜਾ ਰਿਹਾ ਹੈ, ਜਦੋਂ ਕਿ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੇ ਮੁਤਾਬਕ ਜਿੰਨੀਆਂ ਉਹਦੀਆਂ ਸ਼ਰਤਾਂ ਨੇ, ਉਹਦੀ ਕੋਈ ਵੀ ਸ਼ਰਤ ਪ੍ਰਵਾਨ ਨਹੀਂ ਕਰਦੇ। 2019 ਦਾ ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੋਈ ਹੈ, ਉਹ ਅਜੇ ਤੱਕ ਲਾਗੂ ਨਹੀਂ ਕੀਤੀ। ਯਾਨੀ ਸਰਕਾਰ ਦੇ ਅਧਿਕਾਰੀ ਜਦੋਂ ਕੋਈ ਪ੍ਰਸ਼ਾਸਨ ਵਾਲੇ ਅਧਿਕਾਰੀ ਗੱਲ ਕਰਨ ਆਉਂਦੇ ਨੇ, ਉਹਨਾਂ ਕੋਲੇ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ। ਫਿਰ ਵੀ ਅਸੀਂ ਕਿਸਾਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਪਰਾਲੀ ਨੂੰ ਅੱਗ ਲਾਉਣਾ ਨਹੀਂ ਚਾਹੁੰਦੇ, ਅਸੀਂ ਪ੍ਰਦੂਸ਼ਣ ਦੇ ਹੱਕ 'ਚ ਨਹੀਂ, ਪਰ ਜਦੋਂ ਅਸੀਂ ਮਜਬੂਰੀ ਹਾਲਤ ਦੇ ਵਿੱਚ, ਜਦੋਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਲਾਗੂ ਨਹੀਂ ਕਰਦੇ, ਸਰਕਾਰ ਉਹਨਾਂ ਨੂੰ ਚੱਕਣ ਦਾ ਪ੍ਰਬੰਧ ਨਹੀਂ ਕੋਈ ਕਰਦੀ, ਤਾਂ ਮਜਬੂਰੀ ਹਾਲਤ 'ਚ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਪੈਣੀ ਹੈ। ਇਹਦੇ ਸਬੰਧ 'ਚ ਜੇ ਸਰਕਾਰ ਸਾਡੇ ਕਿਸਾਨਾਂ ਤੇ ਪਰਚੇ ਦਰਜ ਕਰੂਗੀ, ਜੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੂਗੀ ਜਾਂ ਜੁਰਮਾਨੇ ਲਾਊਗੀ, ਤਾਂ ਅਸੀਂ ਐਕਟਿਵ ਹੋ ਕੇ ਐਕਸ਼ਨ ਕਰਾਂਗੇ। ਇਹ ਫੈਸਲਾ ਅਸੀਂ ਨੇ ਅੱਜ ਕਰ ਲਿਆ। ਅਗਲਾ ਫੈਸਲਾ ਜਿਹੜਾ ਸੁਸਾਇਟੀਆਂ ਦੇ ਵਿੱਚ ਖਾਦਾਂ ਦੀ ਸ਼ਾਰਟ ਹੈ, ਉਹਦੇ ਨਾਲ ਕੰਡੀਸ਼ਨਾਂ ਲਾ ਕੇ ਹੋਰ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਡੀਏਪੀ ਦੀ ਸ਼ਾਰਟ ਸਰਕਾਰ ਪੂਰੀ ਕਰੇ, ਉਹ ਤੇ ਅਸੀਂ ਅੰਦੋਲਨ ਕਰਨ ਦਾ ਫੈਸਲਾ ਕੀਤਾ। ਤੀਜਾ ਫੈਸਲਾ ਇਹ ਹੈ ਵੀ ਜਿਹੜਾ ਮੀਟਰਾਂ ਦੇ ਵਿੱਚ ਹੁਣ ਮੀਟਰ ਰੀਡਿੰਗ ਆਉਂਦੇ ਨੇ, ਉਹ ਪੂਰੇ ਮੀਟਰ ਦੀ ਸਕਰੀਨਿੰਗ ਕਰਕੇ ਰੀਡਿੰਗ ਨੂੰ ਮੰਨਦੇ ਨੇ। ਹੁਣ ਉਹ ਸਕਰੀਨਿੰਗ ਦੇ ਵਿੱਚ ਕਿਸੇ ਮੀਟਰ ਦਾ ਸ਼ੀਸ਼ਾ ਧੁੰਦਲਾ ਹੈ, ਉਹ ਉਹਦੇ ਲਿਖ ਦਿੰਦੇ ਨੇ ਵੀ ਇਹਦੀ ਰੀਡਿੰਗ ਦਰੁਸਤ ਨਹੀਂ ਆਈ, ਇਹ ਖਰਾਬ ਹੋ ਗਿਆ, ਉਹਨੂੰ ਚੱਕ ਕੇ ਬਦਲ ਦਿੰਦੇ ਆ। ਕਿਸੇ ਦੀ ਨਹੀਂ ਸੁਣਦੇ। ਮੀਟਰ ਰੀਡਿੰਗ ਵਧੀਆ ਕੱਢ ਰਿਹਾ ਜੀ, ਮੀਟਰ ਸਾਡਾ ਚੱਲਦਾ ਜੀ। ਉਹ ਚੋਰੀ ਛਿਪੇ ਆ ਕੇ ਚਿੱਪ ਵਾਲੇ ਮੀਟਰ ਲਾ ਦਿੰਦੇ ਨੇ, ਜਿਹਦਾ ਸਖਤ ਵਿਰੋਧ ਕਰਦੇ ਹਾਂ ਅਸੀਂ। ਤੇ ਅਸੀਂ ਇਹ ਸਮਝਦੇ ਹਾਂ ਵੀ ਇਹ ਜਿਹੜਾ ਪਹਿਲਾਂ ਰੀਡਿੰਗ ਹੁੰਦੀ ਸੀ, ਉਵੇਂ ਮੀਟਰ ਰੀਡਿੰਗ ਕਰਨ ਤੇ ਉਹ ਦਰੁਸਤ ਹੈ। ਜੇ ਤੁਸੀਂ ਇਸ ਤਰ੍ਹਾਂ ਸਕਰੀਨਿੰਗ ਕਰੋਗੇ ਮੀਟਰਾਂ ਦੀ, ਇਹ ਅਸੀਂ ਨਹੀਂ ਹੋਣ ਦੇਵਾਂਗੇ। ਇਹ ਸਾਡਾ ਵਿਰੋਧ ਇਸ ਕਰਕੇ ਹੈ ਕਿ ਤੁਸੀਂ ਜ਼ਬਰਦਸਤੀ ਕਿਸਾਨਾਂ ਦੇ ਉੱਤੇ ਚਿੱਪ ਵਾਲੇ ਮੀਟਰ ਮੜ੍ਹਨ ਦਾ ਫੈਸਲਾ ਕੀਤਾ ਹੋਇਆ ਹੈ, ਇਹ ਅਸੀਂ ਨਹੀਂ ਚੱਲਾਂਗੇ। ਇਹ ਫੈਸਲਾ ਜਥੇਬੰਦੀ ਨੇ ਕਰ ਲਿਆ।
ਅਗਲੀ ਜਿਹੜੀ ਗੱਲ ਹੈਗੀ ਹੈ ਵੀ ਕੋਆਪਰੇਟਿਵ ਸੁਸਾਇਟੀਆਂ ਵੱਲੋਂ ਕਿਸਾਨਾਂ ਦੇ ਜਿਹੜੇ ਲਿਮਟਾਂ ਬਣਾਈਆਂ ਹੋਈਆਂ ਨੇ ਜਾਂ ਕਮਰਸ਼ੀਅਲ ਬੈਂਕਾਂ ਵੱਲੋਂ, ਉਹ ਕਿਸੇ ਨਾ ਕਿਸੇ ਹਾਲਤਾਂ ਕਰਕੇ ਕਿਸਾਨਾਂ ਕੋਲੋਂ ਲਿਮਟਾਂ ਨਹੀਂ ਭਰੀਆਂ ਗਈਆਂ ਤੇ ਕਿਸਾਨ ਭਰਨਾ ਚਾਹੁੰਦੇ ਨੇ ਵਨ ਟਾਈਮ ਸੈਟਲਮੈਂਟ ਮੈਂ, ਤੇ ਉਹਨਾਂ ਅਦਾਰਿਆਂ ਨੇ ਇਹਨਾਂ ਦੀਆਂ ਜਿਹੜੀਆਂ ਦਰਾਂ ਨੇ ਰਕਮ ਦੀਆਂ ਦੁੱਗਣੀਆਂ ਚੌਗਣੀਆਂ ਕਰਕੇ ਮੂਹਰੇ ਰੱਖਤੀਆਂ ਕਿਸਾਨਾਂ ਦੇ, ਜਿਹੜੀਆਂ ਕਿਸਾਨ ਕਿਸੇ ਹਾਲਤ 'ਚ ਨਹੀਂ ਭਰ ਸਕਦੇ। ਇਸ ਕਰਕੇ ਵਨ ਟਾਈਮ ਸਾਡੀ ਇਸ ਤੇ ਫੈਸਲਾ ਹੋਇਆ ਹੈ ਕਿ ਜੇ ਸਰਕਾਰ ਜਾਂ ਬੈਂਕਾਂ ਵਨ ਟਾਈਮ ਸੈਟਲਮੈਂਟ ਕਰਕੇ ਪੈਸੇ ਭਰਾਉਂਦੀਆਂ ਨੇ, ਫਿਰ ਅਸੀਂ ਭਰਨ ਨੂੰ ਤਿਆਰ ਹਾਂ। ਜੇ ਇਹਦੀ ਆੜ ਦੇ ਵਿੱਚ ਤੁਸੀਂ ਧੱਕਾ ਕਰੋਗੇ ਕਿਸਾਨਾਂ ਨਾਲ, ਗ੍ਰਿਫਤਾਰ ਕਰੋਗੇ ਜਾਂ ਕੋਈ ਹੋਰ ਕਾਰਵਾਈ ਕਰੋਗੇ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਯਾਨੀ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਮੀਟਿੰਗ ਦੇ ਵਿੱਚ ਅੱਜ ਪਾਸ ਹੋਈਆਂ ਨੇ। ਅਗਲੀ ਜਿਹੜੀਆਂ ਗੱਲਾਂ ਨੇ, ਜਿਹੜੀਆਂ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਮੈਂ ਪਹਿਲਾਂ ਜ਼ਿਕਰ ਕਰਕੇ ਗਿਆ।
ਟਰੈਕਟਰਾਂ ਵਾਲੀ ਕਹਿ ਦਿਓ ਤੁਸੀਂ। ਹੈਂ? 23 ਤਰੀਕ ਨੂੰ ਟਰੈਕਟਰ ਲੈ ਕੇ ਜਾਣੇ ਆ, ਇਹ ਕਹਿ ਦਿਓ।
ਤੇ ਉਹਦੇ ਚ ਅਸੀਂ ਜਿਹੜੀਆਂ ਜ਼ਮੀਨ ਪੱਧਰ ਕਰਨ ਦਾ ਤੇ ਜ਼ਮੀਨ ਬੀਜਣ ਤੱਕ ਦਾ, ਜ਼ਮੀਨਾਂ ਸਮਾਰ ਦਾ, ਸੀਡ ਦਾ, ਉਹ ਸਾਰਾ ਵੇਰਵਾ ਤਾਂ ਝੰਡਾ ਸਿੰਘ ਨੂੰ ਦੱਸਣਾ ਹੈ। ਪਰ ਅਸੀਂ ਜਿਹੜਾ ਪਿਛਲਾ ਪੇਜ ਉਹਦਾ ਮਾਰਨਾ ਹੈ, ਜੇ ਟਰੈਕਟਰ ਜ਼ਮੀਨਾਂ ਪੱਧਰ ਕਰਨ ਵਾਸਤੇ ਜਾਣ ਦੀ ਜਿਹੜੀ ਤਿਆਰੀ ਦੀ ਡੇਟ ਮਿੱਥੀ ਹੈ, ਉਹ 23 ਤਰੀਕ ਨੂੰ ਸਾਡੇ ਜਿਹੜੇ ਟਰੈਕਟਰ ਨੇ ਉਹ ਜਾਣਗੇ ਜ਼ਮੀਨਾਂ ਠੀਕ ਕਰਨ ਵਾਸਤੇ, ਤੇ ਉਹ ਕਾਫਲਾ ਉਧਰ ਕਿੰਨੇ ਦਿਨ ਲੱਗਦੇ ਨੇ, ਕਦੋਂ ਪੱਧਰ ਕਰਕੇ ਆਉਂਦਾ, ਹੋਰ ਕਦੋਂ ਲੋੜ ਪੈਂਦੀ ਹੈ, ਉਹ ਅਗਲੀ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਾਂਗੇ। ਇਹ ਬਾਕੀ ਸਾਰੀਆਂ ਗੱਲਾਂ ਵਾਸਤੇ ਜਾਣਕਾਰੀ ਤੁਹਾਨੂੰ ਝੰਡਾ ਸਿੰਘ ਜੇਠੂਕੇ ਦੇਊਗਾ। ਧੰਨਵਾਦ।
ਅੱਜ ਅਸੀਂ ਸੂਬੇ ਦੀ ਮੀਟਿੰਗ ਕੀਤੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਉਹਦੇ ਜਿਹੜੇ ਜਿਹੜੇ ਫੈਸਲੇ ਹੋਏ ਹੈ, ਉਹ ਸਾਡੇ ਸੂਬਾ ਪ੍ਰਧਾਨ ਨੇ ਤੁਹਾਡੇ ਨਾਲ ਸਾਂਝੇ ਕੀਤੇ ਹੈ। ਅਸੀਂ ਆਪਦੇ ਸਾਰੇ ਜਿਹੜੇ ਅੰਦੋਲਨ ਹੈ, ਜਿਨ੍ਹਾਂ ਦੀ ਬਹੁਤ ਜ਼ਿਆਦਾ ਲੋੜ ਸੀ ਇਹਨਾਂ ਦਿਨਾਂ 'ਚ, ਉਹ ਸਾਰੇ ਮੁਲਤਵੀ ਕੀਤੇ ਸੀ, ਕਿਉਂਕਿ ਜਿਹੜਾ ਸਰਕਾਰ ਨੇ ਹੜ੍ਹ ਲਿਆ ਕੇ ਲੋਕਾਂ ਨੂੰ ਵੱਡੀ ਪੱਧਰ ਤੇ ਡੁਬੋਇਆ ਹੈ, ਉਹਨਾਂ ਨੂੰ ਖੜ੍ਹੇ ਕਰਨ ਦਾ, ਆਪਦੇ ਬਰੋਬਰ ਕਰਨ ਦਾ ਫੈਸਲਾ ਜਥੇਬੰਦੀ ਨੇ ਕੀਤਾ ਸੀ ਕਿ ਅਸੀਂ ਆਪਦੇ ਕੋਲੋਂ ਵੀ ਵੱਧ ਤੋਂ ਵੱਧ ਸਮਰੱਥਾ ਮੁਤਾਬਕ ਫੰਡ ਦੇ ਵਿੱਚ ਹਿੱਸਾ ਪਾਵਾਂਗੇ ਤੇ ਸਾਰੇ ਸਾਡੇ ਭਰਾਵਾਂ ਕੋਲੇ ਜਾਵਾਂਗੇ, ਝੋਲੀ ਅੱਡਾਂਗੇ। ਜੋ ਕੁਛ ਸਾਡੀ ਝੋਲੀ 'ਚ ਲੋਕ ਪਾਉਣਗੇ, ਉਹਦਾ ਇੱਕ ਇੱਕ ਪੈਸਾ, ਇੱਕ ਇੱਕ ਜਿਹੜਾ ਦਾਣਾ ਹੈ, ਉਹ ਪੀੜਤ ਲੋਕਾਂ ਕੋਲੇ ਅਸੀਂ ਲੈ ਕੇ ਜਾਵਾਂਗੇ। ਅਸੀਂ ਇਦੂੰ ਪਹਿਲਾਂ ਜਿਹੜੇ ਕਣਕ ਹੈ, ਤੂੜੀ ਹੈ, ਕੱਪੜੇ ਹੈ, ਉਹ ਲਗਭਗ ਭੇਜ ਚੁੱਕੇ ਹਾਂ। ਕੁਛ ਨਾ ਕੁਛ ਬੀ ਪਹੁੰਚਾਉਣ ਵਾਲਾ ਸਾਡਾ ਬਾਕੀ ਰਹਿੰਦਾ ਹੈ। ਉਹ ਵੀ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਟਰੈਕਟਰ 23 ਤਰੀਕ ਨੂੰ ਜਾਣੇ ਹੈ, ਉਹਦੇ ਜਿਹੜੇ ਬਾਕੀ ਕੋਈ ਚੀਜ਼ ਬਚਦੀ ਹੈ, ਚਾਹੇ ਰਾਸ਼ਨ ਚੋਂ ਕੁਛ ਬਚਦਾ ਹੈ, ਚਾਹੇ ਬੀ ਦਾ ਕੁਛ ਦੇਣ ਵਾਲਾ ਹੈਗਾ, ਇਹ ਅਸੀਂ 23 ਤਰੀਕ ਨੂੰ ਲੈ ਕੇ ਜਾਵਾਂਗੇ। ਹੁਣ ਤੱਕ ਜਿਹੜਾ ਅਸੀਂ ਕੁਛ ਦਿੱਤਾ ਹੈਗਾ ਪੂਰੇ ਸੂਬੇ ਵੱਲੋਂ, ਜੋ ਲੋਕਾਂ ਨੇ ਸਾਡੀ ਝੋਲੀ ਭਰੀ ਹੈ, ਉਹ ਅਸੀਂ ਇੱਧਰ ਫਾਜ਼ਿਲਕਾ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ ਤੇ ਤਰਨਤਾਰਨ ਦੇ ਵਿੱਚ, ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਜਿਹੜਾ ਸਾਨੂੰ ਲੋਕਾਂ ਤੋਂ ਦਾਨ ਮਿਲਿਆ, ਉੱਥੇ ਅਸੀਂ ਜਾ ਕੇ ਪਹੁੰਚਾਇਆ ਹੈ। ਉਹਦੀ ਜਿਹੜੀ ਕੁੱਲ ਲਿਸਟ ਹੈ ਪੰਜਾਬ ਦੀ, ਸਾਡੇ ਕੋਲੇ ਲਿਸਟ ਤਾਂ ਬਕਾਇਦਾ ਕੱਲੇ ਕੱਲੇ ਪਿੰਡ ਤੋਂ ਕਿੱਥੇ ਗਿਆ ਐ ਵੀ ਹੈਗੀ ਹੈ ਤੇ ਕਿਹਨੂੰ ਦਿੱਤਾ, ਉਹਨਾਂ ਦੇ ਬਕਾਇਦਾ ਫੋਨ ਨੰਬਰ ਹੈ। ਇਹ ਅਸੀਂ ਆ ਪੂਰਾ ਮੁਕੰਮਲ ਹੋਣ ਤੋਂ ਬਾਅਦ ਸਾਰਾ ਸੋਸ਼ਲ ਮੀਡੀਆ ਤੇ ਵੀ ਚੜਾਵਾਂਗੇ ਪੂਰਾ ਹਿਸਾਬ ਕਿਤਾਬ। ਅੱਜ ਤੱਕ ਅਸੀਂ ਕੀ ਕੁਝ ਪਹੁੰਚਾਇਆ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ। ਉਹਦੇ ਜਿਹੜੀ ਕਣਕ ਹੈ, ਚਾਹੇ ਉਹਦੇ ਚ ਬੀਜ ਹੈ, ਉਹ 25,031 ਗੱਟਾ ਜਿਹੜਾ ਅਸੀਂ ਬੀਜ ਦਾ ਤੇ ਕਣਕ ਦਾ ਹੁਣ ਤੱਕ ਪਹੁੰਚਾ ਸਕੇ ਹਾਂ। ਇਹਦੇ ਜਿਹੜੀ ਤੂੜੀ ਹੈ, ਉਹ 30,047 ਮਣ ਤੂੜੀ ਜਿਹੜੀ ਸੀ ਪਹੁੰਚਦੀ ਕੀਤੀ ਹੈ। ਇਹ ਤੋਂ ਬਿਨਾਂ ਅਚਾਰ ਹੈ, ਇਹ 1428 ਕੁਇੰਟਲ ਅਸੀਂ ਪਹੁੰਚਾਇਆ ਹੈ। ਇਹਦੇ ਬਿਸਤਰੇ ਆ ਜਿਹੜੇ ਗਰਮੀ ਵਾਲੇ ਵੀ ਹੈ, ਸਿਆਲੂ ਵੀ ਹੈ, ਇਹ 5575 ਅਸੀਂ ਬਿਸਤਰੇ ਦੇ ਕੇ ਆਏ ਹਾਂ। ਇਹ ਤੋਂ ਬਿਨਾਂ ਜਿਹੜੇ ਕੰਬਲ ਹੈ, ਵਿੱਚੇ ਖੇਸ ਹੈ, ਇਹ 7896 ਹੈ। ਜਿਹੜੇ ਅਸੀਂ ਭੈਣਾਂ ਨੂੰ ਸੂਟ ਦੇ ਕੇ ਆਏ ਹਾਂ ਬਿਨਾਂ ਸਿਉਂਤੇ, ਇਹ 27,238 ਹੈ। ਇਹਦੇ ਵਿੱਚ ਸਾਡੇ ਭਰਾਵਾਂ ਨੇ ਮਰਦਾਂ ਵਾਲੇ ਸੂਟ ਵੀ ਦਿੱਤੇ ਹੈ, ਉਹ 'ਚ ਪੈਂਟਾਂ ਸ਼ਰਟਾਂ ਵੀ ਹੈਗੀਆਂ, ਇਹ 2898 ਹੈ। ਇਹ ਤੋਂ ਬਿਨਾਂ ਚੱਪਲਾਂ 404 ਜੋੜੇ, ਬੱਚਿਆਂ ਦੇ ਸੂਟ ਹੈ 405। ਇਹ ਤੋਂ ਬਿਨਾਂ ਕੁਝ ਕਾਪੀਆਂ ਵੀ ਹੈ, ਲੋਈਆਂ ਹੈਗੀਆਂ ਜਾਂ ਸੌਲ ਹੈ, ਇਹ 293 ਹੈ। ਦਰੀਆਂ 277 ਹੈ। ਕੁਝ ਭਰਾਵਾਂ ਨੇ ਕੋਟ ਕੋਟੀਆਂ ਵੀ ਦਿੱਤੀਆਂ, ਇਹ 260 ਹੈ ਤੇ ਚਾਦਰਾਂ 152 ਹੈ। ਇਹ ਸਮਾਨ ਅਸੀਂ ਪਹੁੰਚਦਾ ਕਰ ਚੁੱਕੇ ਹਾਂ ਤੇ ਜਿਹੜਾ ਬਾਕੀ ਸਮਾਨ ਰਹਿੰਦਾ ਉਹ ਅਸੀਂ 23 ਤਰੀਕ ਤੱਕ ਕੋਸ਼ਿਸ਼ ਕਰਾਂਗੇ ਕਿ ਸਾਰੇ ਦਾ ਸਾਰਾ ਪਹੁੰਚਾ ਦਈਏ। ਇਹ ਤੋਂ ਬਿਨਾਂ ਜਿਹੜੀ ਸਾਡੇ ਕੋਲੇ ਨਗਦੀ ਹੈ, ਇਸ ਨਗਦੀ ਨਾਲ ਅਸੀਂ ਦੋ ਕੰਮ ਕਰਨੇ ਆ। ਇੱਕ ਤਾਂ ਜਿਹੜੇ ਵਾਹਣਾਂ ਚੋਂ ਕੋਈ ਗਾਰ ਭਰ ਗਈ ਹੈ ਜਾਂ ਟੋਏ ਪੈ ਗਏ ਹੈ, ਉਹਨਾਂ ਨੂੰ ਪੱਧਰ ਕਰਨ ਦੀ ਗੱਲ ਹੈ, ਬਿਜਾਈ 'ਚ ਮਦਦ ਕਰਨ ਦੀ ਗੱਲ ਹੈ। ਇਹ ਤੋਂ ਬਿਨਾਂ ਜਿਹੜਾ ਗੰਨੇ ਵਾਲਾ ਏਰੀਆ ਹੈ, ਉਹ ਵੱਡੀ ਪੱਧਰ ਤੇ ਗੰਨਾ ਵੀ ਉਹਨਾਂ ਦਾ ਮਾਰਿਆ ਗਿਆ, ਉਹ ਗੰਨਾ ਬੀਜਣ ਦੇ ਕਾਬਲ ਵੀ ਨਹੀਂ ਰਿਹਾ ਉਹਨਾਂ ਕੋਲੇ। ਗੰਨੇ ਦਾ ਅਸੀਂ ਬੀਜ ਵੀ ਘੱਟੋ ਘੱਟ 100 ਕਿੱਲੇ ਦਾ ਫੈਸਲਾ ਕੀਤਾ ਕਿ 100 ਕਿੱਲੇ ਦਾ ਅਸੀਂ ਬੀਜ ਵੀ ਗੰਨੇ ਦਾ ਉਹਨਾਂ ਨੂੰ ਲੈ ਕੇ ਦੇ ਕੇ ਆਵਾਂਗੇ। ਇਹਦੀ ਖਾਤਰ ਜਿਹੜੀ ਸਾਡੇ ਕੋਲੇ ਕੁੱਲ ਸਾਰੇ ਜ਼ਿਲ੍ਹਿਆਂ ਨੇ ਜਾਂ ਦੂਜੀਆਂ ਜਥੇਬੰਦੀਆਂ ਨੇ ਜਿਹੜਾ ਸਾਨੂੰ ਫੰਡ ਦਿੱਤਾ ਹੈ, ਉਹਦਾ ਅਸੀਂ ਤੁਹਾਡੇ ਨਾਲ ਵੇਰਵਾ ਸਾਂਝਾ ਕਰਦੇ ਹਾਂ।
ਇਹਦੇ ਜਿਹੜਾ ਤਾਂ ਕੋਈ ਭਰਾਤਰੀ ਜਥੇਬੰਦੀਆਂ ਨੇ ਸਾਨੂੰ ਫੰਡ ਦਿੱਤਾ ਹੈ, ਉਹਦੇ 'ਚ DTF ਹੈ, ਉਹਨਾਂ ਨੇ 6 ਲੱਖ ਦਿੱਤਾ ਹੈ। ਸਾਬਕਾ ਫੌਜੀ ਹੈ ਸੰਤੀ, ਜਿਹੜੇ ਕ੍ਰਾਂਤੀਕਾਰੀ ਜਥੇਬੰਦੀ ਬਣਾਈ ਹੈ ਸਾਬਕਾ ਫੌਜੀਆਂ ਨੇ, ਉਹਨਾਂ ਨੇ 6,28,000 ਦਿੱਤਾ ਹੈ। ਉਹ ਸਾਡੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਏ ਹੈ। ਤੇ ਅੱਡੋ ਅੱਡੀ ਜਿਹੜਾ ਸਾਡੇ ਜ਼ਿਲ੍ਹਿਆਂ ਨੇ ਲੋਕਾਂ ਤੋਂ ਨਗਦੀ ਇਕੱਠੀ ਕਰੀ ਹੈ, ਇਹ ਜਿਹੜੇ ਕੁੱਲ ਖਰਚੇ ਕੱਢਣ ਤੋਂ ਬਾਅਦ ਅੱਜ ਸਾਡੇ ਕੋਲੇ ਜਿਹੜੀ ਬਚਦੀ ਹੈ, ਜਿਨ੍ਹਾਂ ਨੂੰ ਅਸੀਂ ਤੇਲ ਦੇ ਰੂਪ ਵਿੱਚ, ਟਰੈਕਟਰਾਂ ਦੇ ਰੂਪ ਜਾਂ ਗੰਨੇ ਦੇ ਬੀਜ ਦੇ ਰੂਪ ਵਿੱਚ ਵਰਤਣਾ ਹੈ, ਇਹ 1,43,37,998 ਬਣਦੀ ਹੈ। ਮੈਂ ਨਗਦੀ ਦੁਬਾਰੇ ਫੇਰ ਬੋਲਦਾ, 1,43,37,998 ਰੁਪਏ ਸਾਡੇ ਕੋਲੇ ਬਚਦੇ ਹੈ। ਇਹ ਅਸੀਂ ਪੈਸਾ ਪੈਸਾ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਖਾਤਰ ਲਾਉਣਾ ਹੈ। ਲਗਭਗ ਅਸੀਂ ਚਾਹੁੰਦੇ ਹਾਂ ਕਿ ਇਹ ਸਾਰਾ ਜਿਹੜਾ ਕੰਮ ਹੈ ਅਸੀਂ ਹਫ਼ਤੇ ਜਾਂ 10 ਦਿਨਾਂ 'ਚ ਮੁਕੰਮਲ ਕਰਨਾ ਚਾਹੁੰਦੇ ਹਾਂ। ਉਸ ਤੋਂ ਬਾਅਦ ਹਫ਼ਤਾ 10 ਦਿਨ ਸਾਨੂੰ ਲੱਗਣਾ ਹੈ। ਇਹਨੂੰ ਬਹੁਤ ਬਰੀਕੀ 'ਚ ਜਿਹੜਾ ਹਿਸਾਬ ਹੈ, ਕਿੱਥੋਂ ਕਿੱਥੋਂ ਇਕੱਠਾ ਕੀਤਾ ਤੇ ਕਿੱਥੇ ਕਿੱਥੇ ਦੇ ਕੇ ਆਏ ਆ, ਉਹਨਾਂ ਦੇ ਫੋਨ ਨੰਬਰ ਵੀ ਅਸੀਂ ਸੋਸ਼ਲ ਮੀਡੀਆ ਤੇ ਚੜਾਵਾਂਗੇ। ਜਿਹਨੇ ਵੀ ਕੋਈ ਸਾਡੀ ਪੜਤਾਲ ਕਰਨੀ ਹੈ, ਉਹ ਜੀ ਸਦਕੇ ਪੜਤਾਲ ਕਰਨ। ਅਸੀਂ ਚਾਹੁੰਦੇ ਹਾਂ ਸਗੋਂ ਪੜਤਾਲ ਕਰਨੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਫੰਡ ਦਿੱਤਾ ਹੈ ਉਹਨਾਂ ਦਾ ਕੀ ਫੰਡ ਸਹੀ ਥਾਂ ਤੇ ਪਹੁੰਚ ਗਿਆ, ਕੋਈ ਸੰਨ ਵਿਚਾਲੇ ਤਾਂ ਨਹੀਂ ਦਾਅ ਲਾ ਗਿਆ। ਜਿਨ੍ਹਾਂ ਭਰਾਵਾਂ ਨੇ ਵੀ ਦਾਨ ਕੀਤਾ ਉਹਨਾਂ ਦਾ ਹੱਕ ਹੀ ਬਣਦਾ ਹੁੰਦਾ ਹੈ ਕਿ ਜਿਹਨੂੰ ਵੀ ਦਾਨ ਦਿੱਤਾ ਹੈ ਉਹਨਾਂ ਤੋਂ ਉਹਦਾ ਹਿਸਾਬ ਕਿਤਾਬ ਜ਼ਰੂਰ ਪੁੱਛਣਾ ਚਾਹੀਦਾ ਹੈ। ਤੇ ਅਸੀਂ ਜਿਹੜਾ ਇਹਦਾ ਹਿਸਾਬ ਕਿਤਾਬ ਸੋਸ਼ਲ ਮੀਡੀਆ ਤੇ ਚੜਾਵਾਂਗੇ। ਜੇ ਕਿਸੇ ਭਰਾ ਨੇ, ਕਿਉਂਕਿ ਬਹੁਤ ਵੱਡਾ ਬਣਨਾ ਇਹ ਚਿੱਠਾ, ਇਹਦਾ ਜਿਹੜਾ ਕਿਸੇ ਨੇ ਬਰੀਕੀ 'ਚ ਵੀ ਪੁੱਛਣਾ ਹੋਊ, ਉਹਦੀਆਂ ਸਾਡੇ ਕੋਲੇ ਕਾਪੀਆਂ ਹੋਣਗੀਆਂ ਸਾਰੇ ਜ਼ਿਲ੍ਹਿਆਂ ਕੋਲੇ, ਜਿਵੇਂ ਜਿਵੇਂ ਵੰਡੇ ਹੈ ਉਹ ਸੰਬੰਧਿਤ ਜ਼ਿਲ੍ਹੇ ਨਾਲ ਜਾ ਕੇ ਵੀ ਬਰੀਕੀ 'ਚ ਵੀ ਇਹਨੂੰ ਜਾਣ ਸਕਦੇ ਹੈ। ਅਸੀਂ ਪੱਤਰਕਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜਾ ਆਹ ਸਾਰਾ ਹਿਸਾਬ ਕਿਤਾਬ ਹੈ ਉਹ ਸਾਡਾ, ਪੱਤਰਕਾਰਾਂ ਨੂੰ ਵੀ ਚਾਹੁੰਦੇ ਆ ਵੀ ਸਾਡਾ ਹਿਸਾਬ ਆ ਕੇ ਚੈੱਕ ਕਰ ਲੈਣ, ਚਾਹੇ ਕੋਈ ਸਾਡਾ ਸਪੋਰਟਰ ਹੈ ਚਾਹੇ ਵਿਰੋਧੀ ਹੈ, ਅਸੀਂ ਸਾਰਾ ਰਿਕਾਰਡ ਉਹਨਾਂ ਭਰਾਵਾਂ ਨੂੰ ਦਿਖਾਵਾਂਗੇ। ਉਹਦੇ ਚੋਂ ਜੋ ਵੀ ਕੋਈ ਸਾਡੇ ਤੇ ਗੱਲ ਉੱਠਦੀ ਆ ਉਂਗਲ, ਜੀ ਸਦਕੇ ਠਾਉਣ। ਕੁਛ ਜਿਹੜੇ ਵਿਰੋਧੀ ਹੁੰਦੇ ਆ ਉਹਨਾਂ ਨੇ ਠਾਉਣੀਆਂ ਹੁੰਦੀਆਂ। ਦੇਖੋ, ਜੇ ਅਸੀਂ ਮੰਨ ਲਓ 50 ਬੰਦਿਆਂ ਨੂੰ ਕਹਿੰਦੇ ਆ ਵੀ ਆ ਉਹਨਾਂ ਦੇ ਸੋਸ਼ਲ ਮੀਡੀਆ ਤੇ ਨਾਂ ਚੜਾਉਣੇ ਆ, ਨੰਬਰ ਦਿੰਨੇ ਆ, ਉਹਨਾਂ ਦੇ ਵਿੱਚੋਂ ਹੋ ਸਕਦਾ ਕੋਈ ਪੰਜ ਚਾਰ ਵਿਰੋਧੀ ਹੋਣ, ਉਹ ਕਹਿਣ ਜੀ ਸਾਡੇ ਕੋਲ ਤਾਂ ਪਹੁੰਚਿਆ ਨਹੀਂ। ਜੇ 50 ਦੇ ਵਿੱਚੋਂ 47 ਕਹਿੰਦੇ ਆ ਪਹੁੰਚ ਗਏ, ਫਿਰ ਤਿੰਨ ਕੋਲੇ ਕਿਉਂ ਨਹੀਂ ਪਹੁੰਚਿਆ?
ਜੇ ਤਾਂ ਕੋਈ ਗੱਲ ਰਹਿ ਗਈ ਹੋਵੇ ਭੁਲੇਖੇ ਨਾਲ, ਵੱਖਰੀ ਗੱਲ ਹੈ। ਜੇ ਐਡਾ ਵੱਡਾ ਕੁਛ ਕੰਮ ਹੈ, ਕੋਈ ਭੁਲੇਖਾ ਲੱਗ ਸਕਦਾ ਹੈ, ਕੋਈ ਐਡੇ ਰੌਲੇ ਗੋਲੇ ਚ ਹੋ ਸਕਦਾ ਡਬਲ ਵੀ ਲੈ ਗਿਆ ਹੋਵੇ, ਪਰ ਸਾਡੇ ਕੋਲੇ ਪੂਰਾ ਰਿਕਾਰਡ ਹੈ ਤੇ ਸਾਰਾ ਦਾ ਸਾਰਾ ਰਿਕਾਰਡ ਅਸੀਂ ਸੋਸ਼ਲ ਮੀਡੀਆ ਤੇ ਚੜਾਵਾਂਗੇ। ਤੇ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਤੋਂ ਜਿਹੜੇ ਬਾਕੀ ਰਹਿੰਦੀਆਂ ਗੱਲਾਂ ਹੈ, ਉਹ ਮਨਾਉਣ ਦੇ ਲਈ ਆਪਾਂ ਸੰਘਰਸ਼ ਕਰੀਏ, ਕਿਉਂਕਿ ਜਿਹੜਾ ਸਰਕਾਰ ਨੇ 20,000 ਕਿਹਾ ਸੀ ਦੇਵਾਂਗੇ, ਉਹਦੀਆਂ ਕੈਟਾਗਰੀਆਂ ਵੀ ਦੋ ਬਣਾਤੀਆਂ ਪੰਜਾਬ ਸਰਕਾਰ ਨੇ, 26 ਤੋਂ 75 ਤੱਕਰ। ਨਹੀਂ 50 ਤੱਕਰ ਹੁੰਦੀ ਸੀ, ਉਹਦਾ ਅੱਧ ਬਣਦਾ ਸੀ 10,000। ਹੁਣ ਜਿੱਥੋਂ 75% ਮਰ ਗਿਆ ਉਹਨੂੰ ਵੀ 10 ਦੇਣਾ, ਜੇ ਉਹ ਤੋਂ ਗਾਹਾਂ ਮਰ ਗਿਆ ਉਹਨੂੰ 20 ਦੇਣਾ, ਤੇ ਨੁਕਸਾਨ ਕਿੱਲੇ ਦਾ 70,000 ਦਾ ਹੋ ਗਿਆ, ਦਿੰਦੇ ਹੋ ਤੁਸੀਂ 20,000, ਇਹ ਉਹਨਾਂ ਦਾ ਪੂਰਾ ਕਿਵੇਂ ਹੋਊਗਾ? ਉਹ ਤੋਂ ਬਾਅਦ ਘਰ ਢਹਿ ਗਏ ਐ, ਪਸ਼ੂ ਗਏ, ਬੰਦੇ ਨੁਕਸਾਨੇ ਗਏ ਐ, ਤੇ ਸੈਂਟਰ ਵੀ ਉਦੋਂ ਮੁੜ ਕੇ ਗੌਲਿਆ ਨਹੀਂ ਹੈਗਾ। 1600 ਕਰੋੜ ਦੇ ਕੇ ਉਹ ਵੀ ਸ਼ਾਇਦ ਕੰਨਾਂ ਤੇ ਹੱਥ ਧਰ ਗਿਆ। 2300 ਤੁਸੀਂ ਪਿੰਡ ਕਹਿੰਦੇ ਹੋ ਜਿਹੜਾ ਹੜ੍ਹਾਂ 'ਚ ਪ੍ਰਭਾਵਿਤ ਹੁੰਦਾ ਹੈ, ਤੇ ਸੈਂਟਰ ਦਿੰਦਾ 1600 ਕਰੋੜ। ਜਾਣੀ ਇਹ ਲੋਕਾਂ ਦੇ ਜ਼ਖਮਾਂ ਤੇ ਨੂਣ ਭੁੱਕਣ ਵਾਲੀ ਗੱਲ ਹੈ। ਉਦੋਂ ਗਾਹਾਂ ਅਸੀਂ ਉਹਨਾਂ ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਭਰਾਵੋ, ਗਾਹਾਂ ਨੂੰ ਲੋਕ ਨਾ ਡੁੱਬਣ ਜਿਹੜੇ ਬਾਰਡਰਾਂ ਦੇ ਨੇੜੇ ਆ, ਜਿੱਥੇ ਪਾਣੀ ਵਗਦਾ ਹੈ। ਉਹਦੇ ਹੱਲ ਦੇ ਲਈ ਸਰਕਾਰਾਂ ਦੇ ਖਿਲਾਫ ਵੱਡਾ ਜੱਕ ਬੰਨ੍ਹਣਾ ਪਊ, ਲੜਨਾ ਪਊ, ਤਾਂ ਕਿ ਇਹਦੇ ਸਾਰੇ ਜਿਹੜੇ ਧੁੱਸੀ ਜੇ ਬੰਨਾਂ ਦੀ ਬਜਾਏ ਇਹ ਕੰਕਰੀਟ ਦੇ ਬੰਨ੍ਹ ਬਣਨ, ਉਹਨਾਂ ਦੇ ਵਿੱਚੋਂ ਗਾਰ ਕੱਢੀ ਜਾਵੇ, ਜਿਹੜੀ ਜੰਗਲਾਤ ਲਾਈ ਹੋਈ ਹੈ ਲੋਕਾਂ ਨੂੰ ਡੁਬਾਉਣ ਵਾਸਤੇ, ਉਹ ਜੰਗਲਾਤ ਪੱਟੀ ਜਾਵੇ ਤੇ ਲੋਕਾਂ ਨੂੰ ਜਿਹੜਾ ਉਹ ਰੇਤਾ ਹੈ, ਉਹਦਾ ਕੋਈ ਸਮੇਂ ਦਾ ਮਸਲਾ ਨਹੀਂ ਕਿ ਉਹ ਭਾਈ ਦਸੰਬਰ ਤੱਕ ਚੱਕ ਲਓ ਜਾਂ ਨਵੰਬਰ ਤੱਕ ਚੱਕ ਲਓ। ਉਹ ਲੋਕਾਂ ਦੇ ਖੇਤ 'ਚ ਰੇਤਾ ਆ ਗਿਆ। ਜਿਹੜਾ ਨਾਅਰਾ ਦਿੱਤਾ ਹੈ ਕਿ ਜਿਹਦਾ ਖੇਤ ਉਹਦਾ ਰੇਤ, ਉਹ ਜਿੰਨੇ ਮਰਜ਼ੀ ਚਿਰ 'ਚ ਚੱਕ ਲੇ, ਉਹਦੀ ਖੁੱਲ੍ਹ ਹੋਣੀ ਚਾਹੀਦੀ ਹੈ। ਇਵੇਂ ਜੁਕਰੀ ਜਿਹੜਾ ਹੁਣ ਆਹ ਡੀਜ਼ਲ ਹੈ, ਇਹਦੇ 54 ਰੁਪਏ ਟੈਕਸ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਇੱਕ ਟਰੈਕਟਰ ਚੱਲਣਾ ਹੈ, ਉੱਥੇ ਤਿੰਨ ਚੱਲ ਸਕਦੇ ਆ, ਘੱਟੋ ਘੱਟ ਟੈਕਸ ਤਾਂ ਛੱਡ ਦਿਓ। ਲੋਕਾਂ ਨੂੰ ਜਿਨ੍ਹਾਂ ਨੂੰ ਡੁਬੋਇਆ, ਉਹਨਾਂ ਦੇ ਗੀਝੇ ਤਾਂ ਨਾ ਕੱਟੋ, ਉਹਨਾਂ ਦੇ ਜੇਬਾਂ ਕੱਟਣੇ ਛੱਡਣ। ਇਹਦੇ ਲਈ ਭਰਾਵੋ ਸਰਕਾਰਾਂ ਨੇ ਸੁਣਨੀ ਨਹੀਂ ਇਹਨਾਂ ਗੱਲਾਂ ਨੂੰ। ਐ ਨਹੀਂ ਵੀ ਸਰਕਾਰਾਂ ਨੂੰ ਪਤਾ ਨਹੀਂ ਕੀ ਕਰਨਾ ਹੈ। ਇਹ ਭਰਾਵੋ ਸਰਕਾਰਾਂ ਨੂੰ ਕਰਾਉਣ ਦੇ ਖਾਤਰ ਵੱਡੀ ਲੋਕ ਲਹਿਰ ਬਣਾਉਣ ਦੀ ਲੋੜ ਹੁੰਦੀ ਹੈ। ਜਿਵੇਂ ਆਪਾਂ ਦਿੱਲੀ ਘੋਲ ਵੇਲੇ ਬਣਾਇਆ, ਉਹ ਤੋਂ ਬਣਾ ਲਿਆ ਸੀ ਮੋਦੀ। ਆਹ ਸਾਰਾ ਕੁਝ ਕਰਾਇਆ ਜਾ ਸਕਦਾ ਹੈ। ਆਓ ਵੱਡੀ ਲਹਿਰ ਬਣਾਈਏ, ਫੇਰ ਹੀ ਆਪਣੇ ਸਾਰੇ ਮਸਲੇ ਹੱਲ ਹੋਣੇ ਆ।
ਧੰਨਵਾਦ ਕਹਦੇ।
ਤੂੰ ਕਹਿ ਦੇ ਹੁਣ।
ਧੰਨਵਾਦ।